ਦੇ ਵਿੱਚ ਪੁੱਛੋ ਕਿ ਤੁਹਾਨੂੰ ਲੱਗ ਸਕਦਾ ਕੀ ਇਹ ਕਿਹੜੀ ਕਿਉਂਕਿ ਬਹੁਤ ਹਨੇਰਾ ਲੱਗ ਰਿਹਾ ਹੈ ਹਾਂਜੀ ਕੋਈ ਨਹੀਂ ਕੰਟਰੋਲ ਰੂਮ ਤੋਂ ਕਾਲ ਆਈ ਸੀ ਰਾਤ ਬਲਾਸਟ ਵੀ ਉਹ ਤੇ 에어 ਹੀਟਰ ਹੈ ਉਹਦੇ ਵਿੱਚ ਕੋਈ ਗੈਸ ਬਣਨ ਨਾਲ ਬਲਾਸਟ ਹੋਇਆ ਅੱਗ ਲੱਗੀ ਸੀ ਫਾਇਰ ਬ੍ਰਿਗੇਡ ਨੇ ਆ ਕੇ ਅੱਗ ਬੁਝਾਤੀ ਤੇ ਬਾਕੀ ਵੈਰੀਫਾਈ ਕਰਦੇ ਤਮੀਸ਼ ਜੋ ਆਊਗਾ ਦੱਸ ਦੇ ਡੈਥ ਵੀ ਹੋਈ ਹੈ ਡੈਥ ਇੱਕ ਬੰਦੇ ਦੀ ਹੋਈ ਹੈ ਇਨਫਰਮੇਸ਼ਨ ਆਈ ਹੈ ਕਿੰਨੇ ਕਿੰਨੇ ਬੰਦੇ ਚੂਤੇ ਚਾਰ ਜਾਂ ਪੰਜ ਅੱਛਾ ਅੱਗੇ ਜਿਆਦਾ ਵੱਡੇ ਹੀ ਜਿਹੜਾ ਜਿਆਦਾ ਨਹੀਂ ਸਿਰਫ 5 ਗਿਣਨੇ ਜਾਂਦੇ ਬਿਜਾਰ ਤੇ ਫਿਲਹਾਲ ਕੀ ਅਗਲੀ ਕਾਰਵਾਈ ਸਰ ਕੋਈ ਨਹੀਂ ਆਪਾਂ ਹੁਣ ਦੇਖਦੇ ਨੇ ਚਾਰ ਕਿੱਤੀ ਯਾਰ ਇਨਵੈਸਟੀਗੇਸ਼ਨ ਚ ਦੇਖਦੇ ਆ ਕੀ ਹੁੰਦਾ ਜੀ ਸਰ ਹਮ ਦਲਜੀਤ ਸਿੰਘ ਮੈਂ ਬਤੌਰ ਜਨਰਲ ਮੇਜਰ ਗਿਰਕਾ ਡਰੀ ਲੁਧਿਆਣਾ ਕੰਮ ਕਰ ਰਿਹਾ ਹਾਂ ਕੀ ਹਾਸ ਹੋਇਆ ਕਦੋਂ ਹੋਇਆ ਕਿੰਨੇ ਲੋਕ ਜਖਮੀ ਹੋਏ ਨੇ ਕਿੰਨੇ ਦੀ ਮੌਤ ਹੋਈ ਹੈ ਲਿਖੋ ਜਿਹੜਾ ਹਾਦਸਾ ਜਿਹੜਾ ਬਹੁਤ ਹੀ ਦੁਖਦਾਈ ਹਾਦਸਾ ਹੋਇਆ ਇਹਦੇ ਵਿੱਚ ਅਸੀਂ ਆਪਣਾ ਇੱਕ ਬਹੁਤ ਹੀਰੇ ਵਰਗਾ ਵਰਕਰ ਜਿਹੜਾ ਕਿ ਬੋਲਰ ਦਾ ਇੰਚਾਰਜ ਵੀ ਸੀ ਉਹ ਗਵਾ ਲਿਆ ਤੇ ਨਾਲ ਉਹਦੇ ਸਾਡੇ 4 ਬੰਦੇ ਹੋਰ ਜ਼ਖਮੀ ਹੋਏ ਨੇ ਤੇ ਉਹਨਾਂ ਦੀ ਹਾਲਤ ਠੀਕ ਹੈ ਠੀਕ ਹੈ ਨਹੀਂ ਜਿਹੜੀ ਮੌਤ ਦਾ ਕਾਰਨ ਕੀ ਬਲਾਸਟ ਹੋਣ ਦਾ ਕਾਰਨ ਕੀ ਹੈ ਸਰ ਕਿੱਦਾਂ ਹੋਇਆ ਕਿਉਂ ਹੋਇਆ ਬੇਸਿਕ ਤੱਕ ਰੀਜ਼ਨ ਕੀ ਹੈ ਜਿੱਥੇ ਬਲਾਸਟ ਹੋਇਆ ਦੇਖੋ ਤਕਨੀਕ ਜਿੱਦ ਤੱਕ ਤਕਨੀਕੀ ਰੀਜ਼ਨ ਦਾ ਕਾਰਨ ਹੈ ਉਹ ਅਸੀਂ ਕਮੇਟੀ ਬਣਾਤੀ ਆ ਉਹਦੀ ਕੋਕ ਪੜਤਾਲ ਕਰਨ ਲੱਗੇ ਆ ਤੇ ਜਿਹੜੇ ਐਕਸਪਰਟਸ ਆ ਉਹਦੇ ਉਹ ਬੁਲਾਉਣ ਲੱਗੇ ਆ ਜਿਵੇਂ ਵੀ ਉਹ ਰਿਪੋਰਟ ਦੇਣਗੇ ਆਪ ਜੀ ਨੂੰ ਸਬਮਿਟ ਕਰ ਦਿੱਤੀ ਜਾਵੇਗੀ ਅਸਲ ਜਿਹੜਾ ਵਿਅਕਤੀ ਹੈ ਜਾਨ ਹੈ ਕਿ ਇਹ ਛੁੱਟੀ ਤੇ ਫਿਕਾਸ ਵਕਤ ਤੇ ਇਸ ਨੂੰ ਪ੍ਰੈਸ ਵਾਇਰਲ ਬਿਲਕੁਲ ਬਿਲਕੁਲ ਪ੍ਰੈਸ਼ਰ ਨਹੀਂ ਕੀਤਾ ਵਾ ਕਿਸੇ ਨੇ ਦਿਨ ਚ ਆਇਆ ਸਭ ਨੂੰ ਵੀ ਮਿਲਿਆ ਮੈਨੂੰ ਮਿਲਿਆ ਸਾਲਾ ਕਿ ਮੈਨੂੰ ਦਿਨੇ ਉਹ ਇੱਕ ਆ ਕੇ ਗਿਆ ਜੀ ਤੁਸੀਂ ਜੀ ਸਾਡੇ ਮੋਬਾਈਲਰ ਵੱਲੋਂ ਨਿਸ਼ਚਿੰਤ ਹੋ ਜਾਓ ਤੋ ਆਈ ਸੀਜ਼ਨ ਅਸੀਂ ਇੱਕ ਦਿਨ ਤੋਂ ਸ਼ੁਰੂਆਤ ਕਰਦੇ ਹਾਂ ਨਾ ਪਲਾਂਟ ਦੀ ਅਸੀਂ ਅੱਜ ਵਿਸ਼ਕਰਮਾ ਦੇ ਮਨਾ ਕੇ ਉਸ ਤੋਂ ਬਾਅਦ ਸ਼ੁਰੂਆਤ ਕਰਨੀ ਸੀ ਅੱਜ ਅਸੀਂ ਆਪਣਾ ਪਾਊਡਰ ਪਲਾਂਟ ਜਿਹੜਾ ਸਾਡਾ ਕੇ ਮੇਜਰ ਯੂਨਿਟ ਹੈ ਨੀਚੇ ਦੇ ਯੂਨਿਟ ਹੈ ਦੁੱਧ ਦਾ ਪਾਊਡਰ ਬਣਦਾ ਹੈ ਉਹ ਸਟਾਰਟ ਕਰਨਾ ਸੀਗਾ ਇਸ ਸਟੀਮ ਬੋਇਲਰ ਸੀਗਾ ਹਾਂਜੀ ਸਟੀਮ ਬੋਇਲਰ ਹੈ ਸਾਡੇ ਗੈਸ ਤੇ ਹੈ ਐਕਚੁਅਲੀ ਥੋੜਾ ਜਿਹਾ ਐਕਸੀਡੈਂਟ ਹੋਇਆ ਹੈ ਠੀਕ ਹੈ ਉਹਨੇ ਪਹਿਲਾਂ ਵੀ ਇਸ ਚੀਜ਼ ਨੂੰ ਸਾਰਾ ਕੁਝ ਟ੍ਰਾਇਲ ਲੈ ਕੇ ਸਾਨੂੰ ਦਿਨ ਚ ਕਹਿ ਗਿਆ ਮੈਂ ਟ੍ਰਾਇਲ ਲਈ ਹੋਈ ਹੈ ਜੀ ਸਾਰੀ ਪਰ ਫਿਰ ਵੀ ਉਹ ਇੰਨਾ ਆਪਣੇ ਕੰਮ ਦੇ ਪ੍ਰਤੀ ਉਹਦੀ ਡੈਡੀਕੇਸ਼ਨ ਸੀ ਉਹ ਦਵਾਰਾ ਫਿਰ ਉਹਨੂੰ ਰਾਤ ਨੂੰ ਚੈੱਕ ਕਰਨ ਵਾਸਤੇ ਆਇਆ ਨਹੀਂ ਉਹਨੇ ਤਾਂ ਮੈਨੂੰ ਬੁਲਾਇਆ ਬਿਲਕੁਲ ਤੇ ਮੈਂ ਬੱਡੇ ਪਾਰਟੀ ਤੇ ਸੀ ਬਿਲਕੁਲ ਹੋਣੀਏ ਪਾਰਟੀ ਮੇਰੇ ਕੋਲ ਉਹਨਾਂ ਦੇ ਫੈਮਿਲੀ ਮੈਂਬਰਸ ਵੀ ਆਏ ਸੀ ਪਾਰਟੀ ਤੇ ਪਰ ਉਹਨੂੰ ਕਿਸੇ ਨੇ ਕਿਹਾ ਆਪਣੇ ਕੰਮ ਦੇ ਪ੍ਰਤੀ ਉਹ ਇੰਨਾ ਵਫਾਦਾਰ ਸੀ ਕਹਿੰਦੇ ਮੈਨੂੰ ਫੋਨ ਆ ਰਹੇ ਸੀ ਕਿ ਮੈਂ ਨਹੀਂ ਨਹੀਂ ਕਿਸੇ ਨੇ ਫੋਨ ਨਹੀਂ ਕਰਿਆ ਕਿਸੇ ਨੇ ਕੁਝ ਨਹੀਂ ਕਰਿਆ ਰੁਟੀਨ ਦਾ ਕੰਮ ਹੈ ਰੁਟੀਨ ਜੱਗੇ ਵੀ ਆਉਂਦੇ ਜਾਂਦਾ ਸੀ ਰਾਤ ਨੂੰ ਆ ਜਾਂਦਾ ਸੀ ਆਪਣੇ ਕੰਮ ਨੂੰ ਦੇਖਦੇ ਹੋ ਸਰ ਬਾਕੀ ਬੰਦੇ ਕਿੱਥੇ ਨਹੀਂ ਕਿਹੜੀ ਜਗ੍ਹਾ ਦੇ ਬਰੋਨਾ ਦੇ ਹਲਾਚ ਕਰ ਰਹੇ ਕਿਸ ਤਰ੍ਹਾਂ ਦੀ ਹਲਾਚ ਬੀ ਐਮ ਸੀ ਚ ਦਾਖਲ ਨਹੀਂ ਹੋ ਹਲਾਤ ਉਹਨਾਂ ਦੇ ਕੰਟਰੋਲ ਦੇ ਵਿੱਚ ਨਹੀਂ ਤੇ ਜੋ ਵੀ ਸਾਡੇ ਮੈਕਨਿਕ ਵੱਲੋਂ ਉਹਨਾਂ ਦੀ ਮਦਦ ਕੀਤੀ ਜਾ ਰਹੀ ਹੈ ਸਾਰੀ ਉਹ ਅਸੀਂ ਉਹਨਾਂ ਨੂੰ ਮਦਦ ਕਰਨ ਲਈ ਖੜੇ ਹਾਂ ਇਹ ਬਾਦਰ ਅਟੈਂਡੈਂਟ ਗ੍ਰੇਡ 1 ਸੀਗਾ ਹੁਣ ਇਹਦੀ ਰੀਸੈਂਟਲੀ ਪ੍ਰਮੋਸ਼ਨ ਕੀਤੀ ਹੈ ਗ੍ਰੇਡ 2 ਤੋਂ ਗ੍ਰੇਡ 1 ਕਰਿਆ ਬਾਕੀ ਕਿੰਨੀ ਉਮਰ ਕਿੰਨੀ ਉਮਰ ਸੀ ਇਹਦੀ 40 ਸਾਲ ਦੀ ਉਮਰ ਸੀ ਤੇ ਬਾਕੀ ਕਿਹੜੀ ਪੋਰਟਾਂ ਸੀ ਜਿਹਨੂੰ ਉਹ ਜਖਮੀ ਨੇ ਇੱਕ ਸਦਾ ਫੋਰਮੈਨ ਹੈ ਮਕੈਨਿਕਲ ਦਾ ਉਹ ਜਖਮੀ ਹੈ ਕੁਝ ਹੈਲਪਰ ਸੀਗੇ ਉਹ ਜਖਮੀ ਹੈ ਉਹ ਸਾਈਡ ਤੇ ਖੜੇ ਸੀ ਉਸ ਕਰਕੇ ਉਹਨਾਂ ਦਾ ਬਚਾਅ ਹੋ ਗਿਆ ਉਹਨਾਂ ਦੇ ਕੱਚ ਵੱਜਿਆ ਇਹ ਮੇਨ ਮੂਰੇ ਸੀਗਾ ਕਿਉਂਕਿ ਮੈਂ ਇਨਚਾਰਜ ਹੀ ਇਹ ਆ ਇਹ ਜਿਆਦਾ ਆਉਂਦੀ ਭੇਡ ਚ ਆ ਗਿਆ ਜੀ ਤੁਹਾਨੂੰ ਦੇ ਵੀ ਤਕਨੀਕੀ ਮਾਹਰਾਂ ਦੀ ਮੂਲਕੀ ਜੋੜੀ ਹੁੰਦੀ ਜਿਹੇ ਇੰਟਰਐਕਟ ਕਰੰਦੇ ਨੇ ਇਹ ਤਕਨੀਕੀ ਮਾਹਰ ਖੁਦ ਤਕਨੀਕੀ ਮਾਹਰ ਹੈ ਖੁਦ ਤਕਨੀਕੀ ਮਾਹਰ ਹੈ ਕੋਈ ਸਾਡੇ ਬਾਹਰੋਂ ਨਹੀਂ ਆਉਂਦੇ ਅਸੀਂ ਸਾਡਾ ਇੰਟਰਨਲ ਹੀ ਸਾਡਾ ਸਿਸਟਮ ਹੀ ਇਸ ਤਰ੍ਹਾਂ ਦਾ ਹੈ ਕਿ ਸਾਡੇ ਕੋਲ ਹਰ ਇੱਕ ਤਰ੍ਹਾਂ ਦਾ ਤਕਨੀਕੀ ਮਾਹਿਰ ਹੈਗਾ ਹੈ ਜੀ ਗੱਲ ਕਰਦੇ ਤਕਰੀਬਨ ਹੈ ਰਾਤ ਨੂੰ 9:11 ਵਜੇ ਦਾ 10:30 9:11 ਦੇ ਵਿੱਚ ਵਿੱਚ ਹੋਇਆ ਜੀ ਜੀ ਅਸੀਂ 10:30 ਵਜੇ ਇੱਥੋਂ ਨਿਕਲੇ ਸਾਰੇ ਬੰਦੇ ਮਲਾ ਕੇ ਸਾਰੇ ਸਾਡੇ ਦੋ ਫੋਰਮੈਨ ਫੋਰਮਲ ਇਲੈਕਟ੍ਰੀਕਲ ਤੇ ਫੋਰਮੈਨ ਰੈਫਰਿਜਰੇਸ਼ਨ ਵੀ ਇੱਥੇ ਸੀਗੇ ਉਹ ਇਹਨੇ ਖਾਣਾ ਖਾਣ ਚਲੇ ਗਏ ਇਹਨੇ ਢਾਈ ਲੰਚ ਲੱਗਿਆ ਅੰਦਰ ਜਦ ਹੀ ਬਾਕੀ ਅੰਦਰ ਪਹਿਲਾਂ ਹੀ ਹੋਇਆ ਹੈ ਇਹ ਪਹਿਲਾਂ ਕਦੇ ਇਸ ਦਾ ਬਲਾਸਟ ਨਹੀਂ ਹੋਇਆ ਸਰ ਪਹਿਲਾਂ ਵੀ ਕਿਤੇ ਜਿਹੜੇ ਜਿਨ੍ਹਾਂ ਦੀ ਡੈਥ ਹੋਈ ਆ ਉਹ ਪਹਿਲਾਂ ਵੀ ਝੂਲਦੇ ਬਾਹਰ ਨੂੰ ਆਏ ਸੀਗੇ ਪਹਿਲਾਂ ਉਹ ਸਵਾਰੀ 8 ਸਾਲ ਪਹਿਲਾਂ 10 ਸਾਲ ਪਹਿਲਾਂ ਹੋਇਆ ਮੈਨੂੰ ਨਹੀਂ ਉਹਦੇ ਬਾਰੇ ਨੌਲੇਜ ਵੈਸੇ ਸਟੀਮ ਸਟੂਮ ਨਾਲ ਸਾਡੇ ਰੂਟੀਨ 'ਚ ਕੋਈ ਵਾਲ ਖੁੱਲ ਗਿਆ ਪੈਂਦੀ ਰਹਿੰਦੀ ਹੈ ਇਹ ਇੰਡਸਟਰੀ ਦਾ ਇਹ ਰਹਿ ਗਿਆ ਪਾੜੀ ਹੈ ਮੇਰੇ ਅਤੇ ਖੁਦ ਪਈ ਹੋਈ ਹੈ ਕਿਸੇ ਦੇ ਕਿਸੇ ਨਾਲ ਹਾਸਾ ਹੁੰਦੇ ਰਹਿੰਦੇ ਹਾਸਾ ਇਹ ਨਹੀਂ ਆ ਵੀ ਰੂਟੀਨ 'ਚ ਹੁੰਦੇ ਰਹਿੰਦੇ ਨੇ ਕਈ ਵਾਰ ਕੋਈ ਵਾਲ ਜਿਆਦਾ ਕਿਸੇ ਨੇ ਖੋਲਤਾ ਉਹ ਥੱਲੇ ਪੈਰਾਂ 'ਚ ਪੈ ਗਈ ਸਟੀਮ ਇਸ ਤਰ੍ਹਾਂ ਦੀ ਹਾਸਲ ਮਾੜੀ ਮੋਟੀ ਹੋ ਗੋਨ ਇਨਕੁਆਰੀ ਵਗੈਰਾ ਬਿਠਾਈ ਜਾਂਦੀ ਹੈ ਇਨਕੁਆਰੀ ਪਿਠਾਤੀ ਜੀ ਜਿਹੜੇ ਇੱਕ ਵੀ ਦਸਰੀ ਤੇ ਚਾਰ ਬੰਦੇ ਬੋਲੇ ਹਾਂਜੀ ਜੀ ਕੇ ਡੀ ਇਨਕੁਆਰੀ ਬਿਠਾਈ ਗਈ ਹੋਣੀ ਇਨਕੁਆਰੀ ਪਿਠਾਤੀ ਜੀ ਤੇ ਉਹਦੇ ਮੈਂਬਰ ਹੈ ਤੇ ਉਹ ਸਾਨੂੰ ਜਿਵੇਂ ਕਿ ਸਾਨੂੰ ਰਿਪੋਰਟ ਦੇਣਗੇ ਵੀ ਕੀ ਫਾਲਟ ਸੀ ਉਹ ਕਿਤਨੇ ਕਿਤਨੇ ਕੋਈ ਫਾਲਟ ਹੈ ਕੀ ਹੋਸੀ ਕੱਢ ਕੇ ਸਾਨੂੰ ਆਪ ਜੀ ਦੱਸੋ ਜੀ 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 ਤੁਸੀਂ ਕਹਿ ਰਹੇ ਕਿ ਇਦਾਂ ਦੇ ਹਾਸੇ ਹੁੰਦੇ ਰਹਿੰਦੇ ਆ ਹੁੰਦੇ ਨਹੀਂ ਰਹਿੰਦੇ ਦੇਖੋ ਇੱਕ ਇਹਨੂੰ ਗੱਲ ਨੂੰ ਘਮਾਉਣਾ ਵੀ ਹੁੰਦੇ ਰਹਿੰਦੇ ਆ ਜੀ ਤੁਸੀਂ ਆਪ ਹੀ ਕਹਿ ਰਹੇ ਨਹੀਂ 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 ਬਿਲਕੁਲ ਨਹੀਂ ਤੁਸੀਂ ਆ ਗਿਆ ਇਸ ਟੀਮ ਦਾ ਸੁਣ ਤਾਂ ਲੋ ਜਿਹੜੇ ਕੋਈ ਅਨਨੋਟ ਬੰਦੇ ਸਾਡੇ ਕੋਲ ਕੈਜੂਅਲ ਬੰਦੇ ਆ ਜਾਂਦੇ ਆ ਜਿਨ੍ਹਾਂ ਨੂੰ ਨਹੀਂ ਪਾਲ ਦਾ ਪਤਾ ਲੱਗਦਾ ਉਹ ਕਈ ਵਾਰੀ ਬਾਲ-ਬੂਲ ਖੋਲ ਲੰਦੇ ਆ ਤੇ ਸਟੀਮ ਪੈ ਜਾਂਦੀ ਹੈ ਇਸ ਚੀਜ਼ ਦੇ ਇहतਿਆਤ ਵਾਸਤੇ ਕੀ ਕਰਦੇ ਹੋ ਇਸ ਤਰ੍ਹਾਂ ਇਸ ਜਿਹਦਾ ਵਾਕਿਆ ਨਾ ਹੋਵੇ ਇਸਾ ਤੇ ਕਰਦੇ ਕੀ ਨੀ ਉਹਦਾ ਡੈਡ ਪੁਆਇੰਟ ਰੱਖਿਆ ਹੁੰਦਾ ਸਾਡਾ ਪਿੱਛੇ ਵੈਸੇ ਤਾਂ ਸਭ ਨੂੰ ਕਿਹਾ ਵੀ ਆਮ ਬੰ ਆਹ ਬੰਦੇ ਕਰਦੇ ਨਹੀਂ ਤੇ ਵੀ ਕੋਈ ਨਾ ਕੋਈ ਕਰ ਦਿੰਦਾ ਨਹੀਂ ਇਸ ਤਰ੍ਹਾਂ ਕੋਈ ਨਹੀਂ ਕਰਦਾ ਸਰ ਜੀ ਦੀ ਜੀ ਦੀ ਦਾ ਉਹਦੀ ਵਾਈਫ ਵੀ ਇੱਥੇ ਕੰਮ ਕਰਦੀ ਬਿਲਕੁਲ ਉਹਦੀ ਵਾਈਫ ਇੱਥੇ ਕੰਮ ਕਰਦੀ ਹੈ ਬੜੀ ਅੱਛੀ ਲਿਖਦੀ ਹੈ ਉਹ ਅਸੀਂ ਉਹਨੂੰ ਵੀ ਪਿੱਛੇ ਜੇ ਪ੍ਰਮੋਟ ਕਰਿਆ ਲੇਕਿਨ ਉਹ ਅਜੇ ਕੱਚੇ ਆ ਦੇ ਵਿੱਚ ਹੈ ਤੇ ਉਹਦੇ ਬਾਰੇ ਵੀ ਅਸੀਂ ਕੁਝ ਸੋਚਦੇ ਹਾਂ ਜੋ ਮਾਤੇ ਬਣਨ ਹਜ਼ਾਇਤ ਹੋਊਗੀ ਉਹਦੇ ਲਈ ਬੈਸਟ ਕਰਾਂਗੇ ਕੋਈ ਸਾਰੀ ਜਾਣਕਾਰੀ ਹੈ ਕਿੰਨੇ ਪਰਵਾਹਦੇ ਉਹਨਾਂ ਦੇ ਮੈਂਬਰ ਨਹੀਂ ਕਿੱਥੇ ਕਿੰਨੇ ਇੱਕ ਬੇਟਾ ਇੱਕ ਬੇਟੀ ਹੈ ਠੀਕ ਥੈਂਕ ਯੂ ਜੀ